ਅ, ਮਿੰਟੂ ਜੀ, ਕਹਿੰਦੇ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਪੰਜਵੀਂ ਵਾਰ ਫੇਰ ਐਸਜੀਪੀਸੀ ਦਾ ਪ੍ਰਧਾਨ ਬਣਾ ਲਿਆ ਤੇ ਇੱਕੋ ਹੀ ਸੀ ਵਿਰੋਧ ਦੇ ਵਿੱਚ ਅ, ਖੜੇ ਹੋਏ ਸੀ ਤੇ ਉਹਨਾਂ ਨੂੰ ਵੋਟਾਂ ਦਾ ਵੀ ਬੜਾ ਫਰਕ ਦੋਨੇ ਪਾਸੇ ਰਿਹਾ।
ਆ ਫਿਰ ਮੈਂਬਰ ਇਹਨਾਂ ਦੇ ਜ਼ਿਆਦਾ ਨੇ ਫਿਲਹਾਲ,
ਧਾਮੀ ਸਾਹਿਬ ਨੇ ਇੱਕ ਸੌ ਸਤਾਰਾਂ ਵੋਟਾਂ ਸ਼ਾਇਦ ਪਈਆਂ ਨੇ।
ਤੇ ਉਹਨਾਂ ਨੂੰ ਤੇ ਪਿਛਲੀ ਵਾਰ ਨਾਲੋਂ ਵੀ ਸ਼ਾਇਦ ਘੱਟ ਕੇ ਘੱਟ ਕੇ ਵੋਟਾਂ ਮਿਲੀਆਂ ਨੇ।
ਜੀ।
ਪਿਛਲੀ ਵਾਰ ਮਿਲੀਆਂ ਸਨ ਤੇਤੀ ਤੇ ਐਤਕੀ ਮਿਲੀਆਂ ਨੇ ਅਠਾਰਾਂ।
ਹੂੰ।
ਯਾਨੀ ਅਕਾਲੀ ਦਲ ਪੁਨਰ ਸੁਰਜੀਤੀ ਨੇ ਆਪ ਦਾ ਵੰਝ ਤੇ ਕੱਢਿਆ। ਪਿਛਲੀ ਵਾਰੀ ਵੀ ਲੜੇ ਸਨ ਉਹ ਤਕਰੀਬਨ, ਉਦੋਂ ਅਕਾਲੀ ਦਲ ਪੁਨਰ ਸੁਰਜੀਤੀ ਤੇ ਨਹੀਂ ਆਪਾਂ ਵੇਖੀਏ ਤੇ ਪਰ
ਇੱਕ ਵੱਖਰਾ, ਹਾਂ, ਵੱਖਰੇ ਤੌਰ ਤੇ ਉਹਨਾਂ ਨੇ ਜ਼ਰੂਰ ਕੈਂਡੀਡੇਟ ਜ਼ਰੂਰ ਲਾਇਆ ਸੀ।
ਹਾਂਜੀ ਬਿਲਕੁਲ ਵਿਰੋਧ ਤੇ ਜ਼ਰੂਰ ਕੀਤਾ ਸੀਗਾ ਨਾ। ਤੁਸੀਂ ਯਾਦ ਕਰੋ, ਬੀਬੀ ਜਗੀਰ ਕੌਰ ਇਲੈਕਸ਼ਨ ਲੜ ਚੁੱਕੇ ਨੇ ਤੇ ਉਹਨਾਂ ਨੇ ਕਾਫੀ ਜ਼ੋਰ ਲਾਇਆ ਸੀ ਉਸ ਵੇਲੇ।
ਜੀ। ਹੂੰ।
ਹੁਣ ਜਿਹੜਾ ਮਸਲਾ ਹੈ ਕਿ ਪਹਿਲੀ ਗੱਲ ਤੇ ਇਹ ਆ, ਇੱਥੇ ਸਵਾਲ ਜਿਹੜਾ ਗੱਲ ਸਹਿ ਦੀ ਨਹੀਂ, ਗੱਲ ਪਹਿਲਾਂ ਪੈ ਦੀ ਹੋ ਜਾਵੇ
ਹੂੰ।
ਕਿ ਅਕਾਲੀ ਦਲ ਪੁਨਰ ਸੁਰਜੀਤੀ ਜੇ ਅੱਜ ਆਪਣਾ ਕੈਂਡੀਡੇਟ ਖੜਾ ਕਰ ਰਿਹਾ ਤੇ ਨੌਬਤ ਕਿਉਂ ਆਈ?
ਹੂੰ।
ਨੌਬਤ ਆਈ ਜਥੇਦਾਰਾਂ ਦੀ ਨਿਯੁਕਤੀ ਜਾਂ ਜਥੇਦਾਰਾਂ ਦੀ ਹਟਾਉਣ ਦੀ ਪ੍ਰਕਿਰਿਆ ਤੋਂ, ਆਹੀ ਰੌਲਾ ਪਿਆ ਨਾ।
ਜੀ, ਹਾਂ ਬਿਲਕੁਲ।
ਤੇ ਜਾਂ ਜੋ ਵੀ ਮਤਲਬ ਕਿ ਆਦੇਸ਼ ਦਾ ਅਨੁਪਾਲਨ ਜਾਂ ਉਹ ਸੰਬੰਧਿਤ ਵਿਸ਼ੇ ਸਨ।
ਹੂੰ।
ਹੁਣ ਸੂਖਮ ਸਾਹਿਬ, ਤੁਹਾਨੂੰ ਯਾਦ ਹੋਏਗਾ ਕਿ ਇਸ ਵਿਵਾਦ ਨੂੰ ਠੱਲਣ ਵਾਸਤੇ ਖੁਦ ਧਾਮੀ ਸਾਹਿਬ ਹੋਰਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਇੱਕ ਕਮੇਟੀ ਬਣਾ ਰਹੇ ਹਾਂ
ਹੂੰ।
ਜੋ ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੇ ਨਿਯਮ ਤੈਅ ਕਰੇਗੀ।
ਜੀ ਬਿਲਕੁਲ।
ਘੱਟੋ ਘੱਟ ਇਸ ਗੱਲ ਨੂੰ ਮੇਰੇ ਖਿਆਲ ਦੇ ਨਾਲ ਸੱਤ ਜਾਂ ਅੱਠ ਮਹੀਨੇ ਹੋ ਗਏ ਨੇ। ਪਹਿਲਾਂ ਤੇ ਇਹ ਜ਼ਰੂਰ ਸਿੱਧ ਕਰ ਦੇਣ ਕਿ ਉਸ ਕਮੇਟੀ ਦਾ ਕੀ ਬਣਿਆ, ਜਿੱਥੋਂ ਇਹ ਸਾਰਾ ਕੁਝ ਸ਼ੁਰੂ ਹੁੰਦਾ ਹੈ।
ਹੂੰ। ਜੀ।
ਹੁਣ ਆ ਜਾਈਏ ਆਪਾਂ ਇਲੈਕਸ਼ਨ ਤੇ ਕਿ ਦੇਖੋ ਜੀ, ਅੱਜ ਜਿਹੜੀਆਂ ਵੋਟਾਂ ਪਈਆਂ, ਮੈਂਬਰਾਂ ਨੇ ਪ੍ਰਧਾਨ ਚੁਣਨਾ ਹੁੰਦਾ, ਇਜਲਾਸ ਹੁੰਦਾ ਐਸਜੀਪੀਸੀ ਦਾ ਨਵੰਬਰ ਦੇ ਵਿੱਚ, ਤੇ ਉਹਨਾਂ ਨੇ ਚੁਣ ਲਿਆ ਫੇਰ ਮੁੜ ਤੋਂ ਆਪਣਾ ਪ੍ਰਧਾਨ ਧਾਮੀ ਸਾਹਿਬ ਦੇ ਰੂਪ ਦੇ ਵਿੱਚ।
ਜੀ।
ਠੀਕ ਹੋ ਗਿਆ ਜੀ। ਹੁਣ ਜਦੋਂ ਤੱਕ ਅਕਾਲੀ ਦਲ ਬਾਦਲ ਦੇ ਕੋਲ ਬਹੁ ਗਿਣਤੀ ਦੇ ਵਿੱਚ ਮੈਂਬਰ ਆ, ਉਹਨਾਂ ਦਾ ਪ੍ਰਧਾਨ ਜਿਹੜਾ ਪੁੱਟਿਆ ਜਾਣਾ ਬੜਾ ਮੁਸ਼ਕਲ ਆ, ਨਾਮੁਮਕਿਨ ਹੈ ਜੀ।
ਬਿਲਕੁਲ। ਹੂੰ, ਨਾਮੁਮਕਿਨ ਵਰਗਾ ਹੀ ਹੈ ਜਦੋਂ।
ਡੌਨ ਕੋ ਪਕੜਨਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ ਨਾ।
ਜੀ।
ਤਾਂ ਮਤਲਬ ਕਿ ਇਹ ਇੱਕ ਮੋਟਾ ਮੋਟੀ ਕਹਿ ਲਓ ਕਿ ਕਹਾਣੀ ਦਾ ਪੱਖ ਆ।
ਹੂੰ।
ਪਰ ਸਭ ਕੀ ਇਹ ਐਤਕੀ ਜੋ ਧਾਮੀ ਸਾਹਿਬ ਬਣੇ ਪੰਜਵੀਂ ਵਾਰ, ਕੀ ਇਹ ਅਕਾਲੀ ਦਲ ਬਾਦਲ ਦੇ ਆਖਰੀ ਪ੍ਰੈਜ਼ੀਡੈਂਟ ਤੇ ਨਹੀਂ? ਹੁਣ ਇਹ ਵੇਖਣ ਵਾਲੀ ਗੱਲ ਹੋਏਗੀ।
ਹੂੰ।
ਕਿਉਂ? ਕਿਉਂਕਿ ਜਿਹੜੀ ਗੱਲ ਮੈਨੂੰ ਪਤਾ ਲੱਗੀ ਆ, ਬੜੀ ਠੋਸ ਜਾਣਕਾਰੀ ਦਿੱਤੀ ਕਿਸੇ ਬੰਦੇ ਨੇ ਕਿ ਹਰ ਹਾਲਤ ਦੇ ਵਿੱਚ ਅਗਲਾ ਨਵੰਬਰ ਆਉਣ ਤੋਂ ਪਹਿਲਾਂ ਐਸਜੀਪੀਸੀ ਇਲੈਕਸ਼ਨ ਹੋ ਜਾਏਗਾ।
ਹੂੰ।
ਅਗਲਾ ਨਵੰਬਰ ਆਉਣ ਤੋਂ ਪਹਿਲਾਂ,
ਬਿਲਕੁਲ ਜੀ, ਭਾਰਤੀ ਜਨਤਾ ਪਾਰਟੀ ਐਸਜੀਪੀਸੀ ਦਾ ਇਲੈਕਸ਼ਨ ਕਰਵਾ ਦੇਵੇਗੀ।
ਮਤਲਬ ਤਕਰੀਬਨ ਇੱਕ ਸਾਲ ਬਸ।
ਹਾਂਜੀ, ਮੈਂ ਇਹ ਨਹੀਂ ਕਹਿੰਦਾ ਕਿ ਅਕਾਲੀ ਦਲ ਬਾਦਲ ਵਾਲੇ ਮੁੜ ਕੇ ਜਿੱਤ ਕੇ ਨਹੀਂ ਆ ਸਕਦੇ, ਉਹ ਆਪਣਾ ਪ੍ਰਧਾਨ ਨਹੀਂ ਬਣਾ ਸਕਦੇ। ਕੀ ਲਾਇਆ ਮੈਂ ਕਿ ਕੀ ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਸਿਲਸਿਲਾ ਚੱਲ ਰਿਹਾ, ਤੁਸੀਂ ਦੇਖ ਲਓ ਕਿ ਟੌਹੜਾ ਸਾਹਿਬ ਦਾ ਵਿਵਾਦ ਹੁੰਦਾ ਤੇ ਫਿਰ ਇਹਨਾਂ ਦਾ ਆਪਸ ਦੇ ਵਿੱਚ ਪੈਚਅਪ ਹੋ ਜਾਂਦਾ ਹੈ।
ਹੂੰ
ਉਸ ਤੋਂ ਬਾਅਦ ਇੱਕ ਪਾਸੜ ਐਸਜੀਪੀਸੀ ਦੇ ਵਿੱਚ ਅਕਾਲੀ ਦਲ ਬਾਦਲ ਤੇ ਖਾਸ ਤੌਰ ਤੇ ਕਹਿ ਲਓ ਕਿ ਬਾਦਲ ਫੈਮਿਲੀ ਦਾ ਪ੍ਰਭਾਵ ਰਿਹਾ ਹੈ, ਅੱਜ ਵੀ ਹੈ, ਅੱਜ ਵੀ ਇਹਦੇ 'ਚ ਕੋਈ ਸ਼ੱਕ ਨਹੀਂ।
ਜੀ,
ਜੋ ਧਾਮੀ ਸਾਹਿਬ ਪ੍ਰਧਾਨ ਬਣੇ ਨੇ ਤਾਂ ਭਾਈ ਇਹ ਸਿਰਫ ਤੇ ਸਿਰਫ ਅਕਾਲੀ ਦਲ ਬਾਦਲ ਦੇ ਵਿੱਚੋਂ ਬਾਦਲ ਫੈਮਿਲੀ ਦੀ ਹੀ ਬਦੌਲਤ ਆ।
ਕੋਈ ਸ਼ੱਕ ਨਹੀਂ। ਹਾਂ। ਹੂੰ
ਇਹ ਮੰਨਣ ਨਾ ਮੰਨਣ ਇਹ ਇੱਕ ਵੱਖਰਾ ਵਿਸ਼ਾ ਹੈ।
ਵੱਖਰਾ ਵਿਸ਼ਾ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਇਲੈਕਸ਼ਨ ਜਿਹੜਾ ਉਹ ਹੋਏਗਾ, ਪਰ ਇਸ ਵਾਰੀ ਅਕਾਲੀ ਦਲ ਬਾਦਲ ਦੇ ਸਾਹਮਣੇ ਚੁਣੌਤੀ ਹੋ ਸਕਦੀ ਹੈ। ਜਿਵੇਂ ਅੰਮ੍ਰਿਤਪਾਲ ਸਿੰਘ ਦਾ ਧੜਾ, ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਬਹੁਤ ਕੰਮ ਖਿੱਚ ਸਕਦਾ ਹੈ।
ਜੀ।
ਹਾਲਾਂਕਿ ਹਾਲੇ ਜੇ ਤੇ ਹੀ ਹੈ ਸਾਰਾ ਕੁਝ। ਫਿਰ ਉਹਦੇ ਵਿੱਚ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ ਕੀ ਉਹ ਅਲਾਇੰਸ ਜਾਣਗੇ ਜਾਂ ਅੱਡ, ਜਾਂ ਸਿਮਰਨਜੀਤ ਸਿੰਘ ਮਾਨ ਦਾ ਧੜਾ, ਤਾਂ ਫਿਰ ਇੱਧਰ ਆ ਗਏ ਆਪਣੇ ਅਕਾਲੀ ਦਲ ਬਾਦਲ ਵਾਲੇ।
ਹੂੰ ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਵੰਡਵੀਂ ਵੋਟ ਦੇ ਵਿੱਚ ਜੇ ਉਹ ਇਲੈਕਸ਼ਨ ਹੁੰਦਾ ਤਾਂ ਮੈਂ ਕਹਿ ਰਿਹਾ, ਜੇ ਲਾ ਕੇ ਕਹਿ ਰਿਹਾ ਕਿ ਕੀ ਇੱਦਾਂ ਮਤਲਬ ਕਿ ਦੁਬਾਰਾ ਬਣ ਸਕਦੇ ਜਾਂ ਧਾਮੀ ਸਾਹਿਬ ਆਖਰੀ ਪ੍ਰਧਾਨ ਹੋਣਗੇ ਅਕਾਲੀ ਦਲ ਬਾਦਲ, ਖਾਸ ਤੌਰ ਤੇ ਬਾਦਲ ਫੈਮਿਲੀ ਦੇ ਪ੍ਰਭਾਵ ਵਾਲੇ। ਤਾਂ ਹੁਣ ਗੱਲ ਇਹ ਹੈ ਕਿ ਇੱਕ ਵਾਰੀ ਤੇ ਮੁਬਾਰਕਬਾਦ ਹੀ ਦੇ ਸਕਦੇ ਆ ਨਾ ਕਿ ਧਾਮੀ ਸਾਹਿਬ ਪੰਜਵੀਂ ਵਾਰ, ਪੰਜ ਵਾਰ ਪ੍ਰਧਾਨ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ, ਵੱਡੀ ਗੱਲ ਹੁੰਦੀ ਹੈ ਜੀ।
ਤਾਂ ਧਾਮੀ ਸਾਹਿਬ ਬਣ ਗਏ ਨੇ। ਧਾਮੀ ਸਾਹਿਬ ਤੁਹਾਨੂੰ ਪਤਾ ਵਿੱਚੋਂ ਜੇ ਰੁੱਸ ਕੇ ਵੀ ਬਹਿ ਗਏ ਸੀਗੇ, ਫਿਰ ਇਹਨਾਂ ਨੂੰ ਵਾਪਸ ਲਿਆਂਦਾ ਗਿਆ।
ਜੀ।
ਇਹਨਾਂ ਨੇ ਤਾਂ ਪਹਿਲਾਂ ਕਹਿ ਦਿੱਤਾ ਸੀਗਾ ਕਿ ਪੁੱਤ ਪੋਤਿਆਂ ਨਾਲ ਬਈ ਖੇਡਾਂ ਦਾ ਹੁਣ ਸਮਾਂ ਆ ਗਿਆ, ਬਾਕੀ ਕਿਤੇ ਵਕਾਲਤ ਸ਼ਿਕਾਲਤ ਦੇਖ ਲਿਆ ਕਰਾਂਗੇ, ਪਰ ਫਿਰ ਬਾਅਦ ਦੇ ਵਿੱਚ ਜ਼ੋਰ ਪਾ ਕੇ ਇਹਨਾਂ ਨੂੰ ਲਿਆਂਦਾ ਗਿਆ ਤੇ ਪੰਜਵੀਂ ਵਾਰ ਪ੍ਰਧਾਨ ਬਣ ਗਏ ਨੇ।
ਹੂੰ
ਦੇਖਦੇ ਹਾਂ ਕਿ ਕਿਉਂਕਿ ਜਦੋਂ ਤੱਕ ਐਸਜੀਪੀਸੀ ਦਾ ਇਲੈਕਸ਼ਨ ਨਹੀਂ ਹੋਏਗਾ, ਜੇ ਉਹ ਅਨੰਤ ਕਾਲ ਤੱਕ ਨਹੀਂ ਹੁੰਦਾ, ਤਾਂ ਫਿਰ ਅਕਾਲੀ ਦਲ ਬਾਦਲ ਦਾ ਪ੍ਰਧਾਨ ਜਿਹੜਾ ਉਹ ਤੋੜਨਾ ਮੁਸ਼ਕਲ ਹੈ ਜੀ।
ਹੂੰ
ਉਹਦੇ ਚ ਕੁੰਜੀਆਂ ਫਿਰ ਇਹਨਾਂ ਦੇ ਕੋਲ ਹੀ ਰਹਿਣਗੀਆਂ।
ਜੀ। ਹਾਂ, ਫਿਰ ਤੇ ਪੱਕੇ ਤੌਰ ਤੇ ਹੀ ਸਮਝੋ ਨਾ। ਪਿੰਦਰ ਜੀ ਕਹਿ ਰਹੇ ਨੇ ਕਿ ਤੁਹਾਡੀ ਗੱਲ ਵੀ ਠੀਕ ਹੋ ਸਕਦੀ ਹੈ, ਕਹਿੰਦੇ ਲਾਸਟ ਪ੍ਰਧਾਨ ਪ੍ਰਧਾਨ ਵਾਲੀ, ਤੇ ਆਪਾਂ ਇੱਦਾਂ ਨਹੀਂ ਕਹਿ ਸਕਦੇ ਮੁਕੱਦਸ ਸਿੰਘ ਜੀ। ਚਲੋ ਇਹ ਇਹ ਵੀ ਇੱਕ ਚੁਣੀ ਹੋਈ ਕਹਿ ਲਓ ਕਿ ਕਮੇਟੀ ਵੱਲੋਂ ਹੁੰਦਾ ਸਾਰਾ ਕੁਛ। ਤੇ ਗੁਰਪ੍ਰੀਤ ਸਿੰਘ ਜੀ ਦਾ ਇੱਕ ਕਮੈਂਟ ਮੈਂ ਜ਼ਰੂਰ ਪੜ੍ਹ ਦੇਣਾ ਜੀ, ਹੈ ਤੇ ਇਹ ਵੀ ਥੋੜ੍ਹਾ ਜਿਹਾ ਹਟ ਕੇ ਹੀ। ਇਹ ਕਹਿੰਦੇ ਕਿ Indian intelligence target Shiromani Gurdwara Prabandhak Committee and Shiromani Akali Dal. So ਇਹਨਾਂ ਦਾ ਵਿਊ ਹੈ ਜੀ।